ਫਾਜ਼ਿਲਕਾ ਅਬੋਹਰ ਰੋਡ ਤੇ ਬਣੇ ਪਿੰਡ ਵਨਵਾਲਾ ਹਨਵੰਤਾ ਦੇ ਲੋਕਾਂ ਵੱਲੋਂ ਅੱਜ ਨੈਸ਼ਨਲ ਹਾਈਵੇ ਜਾਮ ਕਰਤਾ ਗਿਆ, ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ। ਸੜਕ ਤੇ ਲੰਬੀਆਂ ਲੰਬੀਆਂ ਵਾਹਨਾਂ ਦੀਆਂ ਲਾਈਨਾਂ ਲੱਗ ਗਈਆਂ। ਇਹ ਜਾਮ ਇਸ ਕਰਕੇ ਕੀਤਾ ਗਿਆ ਕਿਉਂਕਿ ਪਿੰਡ ਵਾਸੀਆਂ ਦੀ ਮੰਗ ਸੀ ਕਿ ਪਿੰਡ 'ਚੋਂ ਹੋ ਰਹੀ ਗੰਦੇ ਪਾਣੀ ਦੀ ਨਿਕਾਸੀ ਵਾਲੀ ਪਾਈਪਲਾਈਨ ਬੰਦ ਹੋ ਗਈ ਹੈ, ਜਿਸ ਕਰਕੇ ਉਹਨਾਂ ਦਾ ਜੀਣਾ ਦੁੱਭਰ ਹੋਇਆ ਪਿਆ ਹੈ। ਕਈ ਵਾਰ ਪ੍ਰਸ਼ਾਸਨ ਨੂੰ ਕਿਹਾ ਗਿਆ, ਪਰ ਪ੍ਰਸ਼ਾਸਨ ਉਹਨਾਂ ਦੀ ਸਾਰ ਨਹੀਂ ਲੈ ਰਿਹਾ। ਅੱਜ ਅੱਕ ਕੇ ਉਹਨਾਂ ਵੱਲੋਂ ਨੈਸ਼ਨਲ ਹਾਈਵੇ ਬੰਦ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਮੌਕੇ ਤੇ ਫਾਜ਼ਿਲਕਾ ਦੇ ਨਾਇਬ ਤਹਿਸੀਲਦਾਰ ਹਰਦੀਪ ਗਿੱਲ ਵਿਸ਼ੇਸ਼ ਤੌਰ ਤੇ ਪੁੱਜੇ ਅਤੇ ਜਿਨ੍ਹਾਂ ਨੇ ਮੌਕੇ ਤੇ ਇਹ ਹੱਲ ਕਰਾਉਣ ਦੀ ਕੋਸ਼ਿਸ਼ ਕੀਤੀ ਅਤੇ ਹੋਰ ਉੱਥੇ ਕੀ ਕੁਝ ਹੋਇਆ, ਪਿੰਡ ਵਾਸੀਆਂ ਦਾ ਕੀ ਕਹਿਣਾ ਹੈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਹਨਾ।
ਅੱਛਾ ਜੀ।
ਸਰ ਜੀ, ਇਦਾਂ ਇੱਥੇ ਸੀਵਰੇਜ ਪਿਆ ਹੈ ਸਾਡੇ ਪਿੰਡ 'ਚ।
ਅੱਛਾ ਜੀ।
2 ਸਾਲ ਪਹਿਲਾਂ ਬਲੌਕ ਹੋਇਆ ਸੀ, ਫਿਰ ਧਰਨਾ ਲਾਇਆ ਸੀ ਪਿਛਲੇ ਸਾਲ।
ਅੱਛਾ ਜੀ।
ਤੇ ਡੀਸੀ ਸਾਹਿਬ ਨੇ ਕੋਈ ਅਬੋਹਰ ਤੋਂ ਟੀਮ ਭੇਜੀ ਸੀ ਵੀ ਸਾਫ਼ ਕਰ ਦਿਓ। ਉਹ ਸਫਾਈ ਕਰਤੀ, ਉਸ ਤੋਂ ਬਾਅਦ 6 ਮਹੀਨੇ ਬਾਅਦ ਫੇਰ ਬੰਦ ਹੋ ਗਿਆ।
ਅੱਛਾ ਜੀ। ਜੀ।
ਫੇਰ ਇਹਨਾਂ ਨੇ ਸੈਕਟਰੀ ਸੂਟੀ ਰਲ ਰਲਾ ਕੇ ਫੇਰ ਡੰਡੇ ਡੁੰਡੇ ਮਾਰੇ, ਫੇਰ ਸਾਫ਼ ਕਰਤਾ।
ਅੱਛਾ ਜੀ।
ਹੁਣ ਲਗਾਤਾਰ 2 ਮਹੀਨੇ ਤੋਂ ਟੋਟਲ ਸੀਵਰੇਜ ਬੰਦ ਪਿਆ। ਸਾਰਾ ਲੈਟਰਿਨ ਦਾ ਪਾਣੀ, ਸੀਵਰੇਜ ਦਾ ਪਾਣੀ ਲੋਕਾਂ ਦੇ ਘਰੇ ਵੜਿਆ, ਉਹ ਗਲੀ ਸਾਰੀ ਬਲੌਕ ਹੈ। ਉਸ ਤੋਂ ਬਾਅਦ ਇਹ ਹਾਈਵੇ ਤੇ ਪਾਣੀ ਆ ਰਿਹਾ। ਅਸੀਂ ਏਡੀਸੀ ਨੂੰ ਮਿਲਿਆ, ਡੀਸੀ ਨੂੰ ਮਿਲਿਆ, ਐਸਐਮਓ ਨੂੰ ਮਿਲਤਾ, ਬੀਡੀਪੀ ਨੂੰ ਮਿਲਤਾ। ਅਸੀਂ ਉਹਨਾਂ ਨੂੰ ਵੀਡੀਓ ਭੇਜੀਆਂ ਵੀ ਇੱਥੇ ਕੋਈ ਬਿਮਾਰੀ ਫੈਲ ਸਕਦੀ ਹੈ, ਇਹਦਾ ਤੁਰੰਤ ਇਹਦਾ ਸਮਾਧਾਨ ਕੀਤਾ ਜਾਵੇ। ਉਹਦੇ ਬਾਵਜੂਦ ਵੀ ਸਾਡੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਇਸ ਕਰਕੇ ਮਜਬੂਰਨ ਅਸੀਂ ਡਿਸੀਜਨ ਲਿਆ ਹੈ। 2 ਮਿੰਟ ਤੋਂ ਇੰਨਾ ਮੱਛਰ ਹੈ, ਗੰਦਾ ਫਾਉਲ ਸਮੈਲ ਆ ਰਹੀ ਹੈ। ਈਵਨ ਕਿ ਉੱਥੇ ਜਾ ਕੇ ਦੇਖੋ, 200 ਟਰਾਲੀਆਂ ਉਹਦੀਆਂ ਉਹ ਗੋਬਰ ਦੀ ਸਿੱਟੀ ਪਈਆਂ। ਮਤਲਬ ਟੋਟਲ ਬਰੀਡਿੰਗ ਸੈਂਟਰ ਬਣਾਇਆ ਮਾਸਕੀਟੋ ਦਾ। ਹੈਲਥ ਡਿਪਾਰਟਮੈਂਟ ਬੋਲਦਾ ਨਹੀਂ, ਉਹ ਕਹਿੰਦਾ ਅਸੀਂ ਮਲੇਰੀਆ ਵਾਲੇ। ਮੈਂ ਕਿਹਾ ਮਲੇਰੀਆ ਛਿੜਕੀ ਆਓ, ਜਦੋਂ ਬਰੀਡਿੰਗ ਸੈਂਟਰ ਖਤਮ ਨਹੀਂ ਕਰਨਾ, ਮਲੇਰੀਆ ਥੋੜੀ ਖਤਮ ਹੋਊਗਾ। ਤੇ ਸਾਡੀ ਮਜਬੂਰੀ ਹੈ, ਬੱਚੇ ਆ ਕੇ ਸਕੂਲ ਵਾਲੇ ਵਿੱਚ ਗਿਰ ਜਾਂਦੇ, ਰੋਜ਼ ਇੱਥੇ ਐਕਸੀਡੈਂਟ ਹੁੰਦਾ। ਕੱਲ ਬੰਦਾ ਗਿਰ ਗਿਆ, ਰੋਜ਼ ਗਿਰਦਾ। ਇਹ ਸਾਰਾ ਲੈਟਰਿਨ ਦਾ ਪਾਣੀ।
ਜਿਵੇਂ
ਅੱਛਾ।
ਸਾਡੀ ਮੰਗ ਹੈ ਵੀ ਸੀਵਰੇਜ ਖੋਲਿਆ ਜਾਵੇ।
ठीक है।
ਕੋਈ ਪ੍ਰਸ਼ਾਸਨ ਕੇ ਅਧਿਕਾਰੀ ਹੈ, ਕੋਈ ਆ ਸੈਮ ਨਾਲੇ में है जी, ਸੈਮ ਨਾਲਾ नजदीक है। हाँ, कुछ ਅੱਧਾ ਕਿਲੋਮੀਟਰ का वो जो ਸੀਵਰੇਜ ਹੈ ਉਹ ਬੰਦ ਹੈਗਾ।
ठीक है।
ਤੇ ਉਹਦੇ ਵਿੱਚ ਕੋਈ ਹੈਗਾ, ਕੁਝ ਕੋਈ ਕਚਰਾ ਕੁਚਰਾ ਹੈਗਾ ਜੀ, ਇਸ ਕਰਕੇ
माता जी कुछ दिखा रहे हैं आप? अच्छा, पानी पिला रहे हैं, ठीक है जी।
ਤੇ ਸਾਡੀ ਤਾਂ ਇਹੀ ਮੰਗ ਹੈ ਜੀ। ਸਰ, ਤੁਸੀਂ ਸਿਹਤ ਦਾ ਧਿਆਨ ਦੇਖੋ ਜੀ। ਤੁਸੀਂ ਕਹੋਗੇ, ਸਾਨੂੰ ਆਸ਼ਵਾਸਨ ਦੇ ਦਿਓ, ਅਸੀਂ ਚੱਕ ਲੈਂਦੇ ਆ।
ਨਹੀਂ, ਆਸ਼ਵਾਸਨ ਤਾਂ ਚਲੋ ਪ੍ਰਸ਼ਾਸਨ ਨੇ ਦੇਣਾ ਹੈ।
ਹਾਂ।
ਪ੍ਰਸ਼ਾਸਨ ਨੇ ਆਸ਼ਵਾਸਨ ਤਾਂ ਦੇਣਾ ਜੀ, ਉਹ ਬਿਮਾਰੀ ਨਾਲ ਮਰਨ ਤਾਂ ਚੰਗਾ ਇੱਥੇ ਧੁੱਪ 'ਚ ਮਰੀਏ ਕਈ।
ਤੇ ਜੋ ਇੱਥੇ ਹੋਊਗਾ ਉਹ ਤੇ ਪ੍ਰਸ਼ਾਸਨ ਹੀ ਜ਼ਿੰਮੇਵਾਰ ਹੈ ਜੀ। ਜੋ ਅਸੀਂ 11-12 ਵਜੇ ਤੋਂ ਪਹਿਲਾਂ ਤੋਂ ਇਹਨਾਂ ਨੂੰ ਦੇ ਰਹੇ ਹਾਂ ਅਲਟੀਮੇਟ ਜੀ, ਤੁਸੀਂ ਖੋਲੋ। ਤੇ ਹੁਣ ਜੋ ਹੋਏਗਾ ਪ੍ਰਸ਼ਾਸਨ ਹੀ ਜ਼ਿੰਮੇਵਾਰ ਹੈ ਜੀ,
ਜਿੰਦਾਬਾਦ।
ਸਰਕਾਰ ਜ਼ਿੰਮੇਵਾਰ ਹੈ।
ਤਾਂ ਨੌਜਵਾਨ ਮਸਲੇ ਤੇ
ਬੰਦ ਸੀਵਰੇਜ ਚਾਲੂ ਕਰੋ।
ਪੰਚਾਇਤ ਦਾ ਫੰਡ ਖਾਣ ਵਾਲੇ ਮੁਰਦਾਬਾਦ। 9 10 8 ਨੂੰ ਤਾਲਾ ਲਾਇਆ, ਡੀਸੀ ਸਾਹਿਬ ਨੇ ਸਾਨੂੰ ਬੁਲਾਇਆ। ਉਹਨਾਂ ਨੇ ਇੱਕ ਅਬੋਹਰ ਤੋਂ ਵੈਨ ਬੁਲਾ ਕੇ ਉਹਨੂੰ ਥੋੜਾ ਸਾਫ਼ ਕਰ ਦਿੱਤਾ। ਉਸ ਤੋਂ ਬਾਅਦ ਵਿਦਇਨ 2-3 ਮੰਥ ਦੇ ਅਗੇਨ ਬਲੌਕ। ਉਸ ਤੋਂ ਬਾਅਦ ਅਸੀਂ ਫੇਰ ਅਪਰੋਚ ਕੀਤਾ। ਫਿਰ ਇਹਨਾਂ ਨੇ ਕੀ ਕੀਤਾ ਕਿ ਲਿਆ ਕੇ ਨਾ ਉਹ ਬਾਂਸ ਦੇ ਟੁਕੜੇ ਲਿਆ ਕੇ ਬੰਦੇ ਨੇ, ਪਿਛਲੇ ਕੋਈ 7 ਜੁਲਾਈ ਨੂੰ ਇਹਨਾਂ ਨੇ 10 11 12 ਹਜ਼ਾਰ ਸੈਕਟਰੀ, ਪੰਚਾਇਤ ਸੈਕਟਰੀ ਨੇ ਜਿਹੜਾ ਵੀ ਹੈ, ਉਹ ਦੋ ਤਿੰਨ ਡੰਡੇ ਮਾਰੇ and that's opted that line. Okay, after that regularly ਅਸੀਂ ਡੀਐਸਪੀ ਨੂੰ, ਸੌਰੀ, ਡੀਸੀ ਸਾਹਿਬ ਨੂੰ, ਵੀਡੀਓ, ਏਡੀਸੀ ਨੂੰ, ਐਸਐਮਓ ਨੂੰ, ਬੀਡੀਪੀਓ ਨੂੰ, ਐਡਮਿਨਿਸਟ੍ਰੇਸ਼ਨ ਨੂੰ, ਸਾਰਿਆਂ ਨੂੰ ਅਪਰਾਈਜ਼ ਕੀਤਾ ਕਿ ਇਹ ਸੀਵਰੇਜ ਦਾ ਪਾਣੀ ਹੈ, ਕਿਉਂਕਿ ਘੱਟੋ ਘੱਟ ਅੱਧਾ ਕਿਲੋਮੀਟਰ ਕਲੋਨੀ ਹੈ, ਬੱਚੇ ਸਕੂਲ ਜਾਂਦੇ ਰੋਜ਼ ਗਿਰਦੇ ਆ, ਇੱਥੇ ਤੁਸੀਂ ਲੰਘ ਹੀ ਨਹੀਂ ਸਕਦੇ, ਇੰਨਾ ਪਾਣੀ ਖੜਾ ਹੈ।
ਉਹ ਵੀਰੇ ਚੁੱਪ ਕਰਾਈ ਉਹਨਾਂ ਨੂੰ।
ਅਸੀਂ ਲਗਾਤਾਰ ਸਰ 2-3 ਮਹੀਨੇ ਤੋਂ ਕਹਿ ਰਹੇ ਸੀ, ਉਹ ਕਹਿੰਦੇ ਪੈਸਾ ਹੈ ਨਹੀਂ, ਇਹ ਹੈ ਨਹੀਂ, ਉਹ ਹੈ ਨਹੀਂ, ਬਹਾਨਾ ਕਰੀ ਜਾਂਦੇ।
ਅੱਛਾ।
ਹੁਣ ਕੱਲ ਇੱਥੇ ਰੋਜ਼ ਐਕਸੀਡੈਂਟ ਹੁੰਦਾ। ਇਹ ਸੜਕ, ਇਹ ਨੈਸ਼ਨਲ ਹਾਈਵੇ ਹੈ, ਇੱਥੇ ਕਰੋੜਾਂ ਦੀ ਇਹ ਸੜਕ ਟੁੱਟ ਜਾਣੀ ਹੈ, ਤੁਹਾਨੂੰ ਪਤਾ ਹੀ ਹੈ ਕਿ ਜੇ ਕੰਟੀਨਿਊ ਪਾਣੀ ਰਹੂਗਾ, ਟ੍ਰੈਫਿਕ ਚੱਲੂ, ਤਾਂ ਇਹਨੂੰ ਟੁੱਟ ਹੀ ਜਾਣਾ।
ਠੰਡਾ ਵੀ ਪਿਆ ਖੜਾ ਸਰ।
ਇਸ ਕਰਕੇ ਇਹ ਹੈ ਵੀ ਸਾਡੇ ਜਿਹੜੇ ਲੋਕ ਬੱਚਿਆਂ ਦੇ ਕੱਲ ਨੂੰ ਜਿਹੜਾ ਜਿਹੜਾ ਇਹਦੇ ਸੀਵਰੇਜ ਦਾ ਪਾਣੀ ਹੈ, ਜੇ ਬੱਚੇ ਚੀਜ਼ ਗਿਰਦੀ ਮੂੰਹ 'ਚ ਪਾ ਲੈਂਦੇ, ਬੱਚੇ ਗਿਰਦੇ ਆ, ਕੋਈ ਕੜਾਉਣਾ ਕੁਝ ਉਹ ਚੱਕ ਕੇ ਮੂੰਹ 'ਚ ਪਾ ਲੈਂਦੇ ਤੇ ਡੈਫੀਨੇਟਲੀ ਨਹੀਂ, ਇੱਕ ਮਿੰਟ, ਜੌਂਡਿਸ ਤਾਂ ਹੋਣਾ ਹੀ ਹੋਣਾ, ਫਿਰ ਸਾਰੇ ਪਰਿਵਾਰ ਨੂੰ ਹੋਊਗਾ।
ਕਾਫੀ ਬੱਚੇ ਬਿਮਾਰ ਵੀ ਹੋਏ ਖੜੇ ਆ।
ਤੇ ਨਾ ਹੈਲਥ ਡਿਪਾਰਟਮੈਂਟ ਬੋਲਦਾ, ਨਾ ਇਹ ਜਿਹੜਾ ਇਹਨਾਂ ਦਾ ਤੁਹਾਡਾ ਪੰਚਾਇਤ ਦਫ਼ਤਰ ਬੋਲਦਾ। Then what is the option for us? ਅਸੀਂ ਮਜਬੂਰਨ ਆ ਕੇ ਅਸੀਂ ਇੱਥੇ ਬੈਠੇ ਹਾਂ ਵੀ ਜੇ ਸਾਡੀ ਕੋਈ ਡੀਸੀ ਨਹੀਂ ਸੁਣਦਾ, ਐਸਐਮਓ ਨਹੀਂ ਸੁਣਦਾ, ਸਿਵਲ ਸਰਜਨ ਨਹੀਂ ਸੁਣਦਾ, ਬੀਡੀਪੀ ਨਹੀਂ ਸੁਣਦਾ, ਡੀਡੀਪੀ ਨਹੀਂ ਸੁਣਦਾ, ਏਡੀਸੀ ਨਹੀਂ ਸੁਣਦਾ, ਫਿਰ ਕਿਹਦੇ ਕੋਲ ਜਾਈਏ? ਸਾਡੀ ਇੱਕੋ ਡਿਮਾਂਡ ਹੈ ਕਿ ਇਹਨੂੰ ਇਮੀਡੀਏਟ ਇਹ ਜਿਹੜਾ ਸੀਵਰੇਜ ਬੰਦ ਹੈ, ਇਹਨੂੰ ਖੁਲਵਾਇਆ ਜਾਵੇ, ਕਿਉਂਕਿ ਮਕੈਨੀਕਲ ਢੰਗ ਨਾਲ ਖੁੱਲਣਾ। ਅੱਜ ਕੱਲ੍ਹ ਸਾਰਾ ਤੁਹਾਨੂੰ ਪਤਾ ਸਿਸਟਮ ਹੁੰਦਾ ਹੈ, ਉਹਨੂੰ ਖੁਲਵਾ ਦਿਓ। ਕੋਈ ਇੱਥੇ ਤੱਕ ਚੌਕੜਾ ਹੈ ਕਲੋਨੀ ਤੋਂ ਨਹੀਂ ਅੱਗੇ ਤੋਂ ਚੱਲਦਾ ਹੈ।
ਅੱਧਾ ਕਿਲੋਮੀਟਰ ਦਾ, ਅੱਧਾ ਕਿਲੋਮੀਟਰ।
ਜੇ ਖੁੱਲ ਜਾਂਦਾ ਹੈ ਤੇ ਕਿਆ 10 40 50 ਹਜ਼ਾਰ ਜੇ ਖਰਚ ਵੀ ਆ ਹੀ ਜਾਂਦਾ ਹੈ, ਤੇ ਫਿਰ ਬੱਚੇ ਥੋੜੀ ਮਾਰਨੇ ਸੀ।
ਜੀ, ਬਿਲਕੁਲ ਠੀਕ।
ਤੇ ਰੋਜ਼ ਐਕਸੀਡੈਂਟ ਹੁੰਦਾ ਹੈ। ਮਤਲਬ ਐਡਮਿਨਿਸਟ੍ਰੇਸ਼ਨ ਸਾਰੀ ਸੁੱਤੀ ਪਈ ਫਾਜ਼ਿਲਕਾ 'ਚ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।